ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਜੱਟਾਂ ਦਾ ਮੁੰਡਾ ਕਹਿੰਦਾ ਝੋਨੇ ਉੱਪਰ ਪਾਬੰਦੀ ਲਾਉਣ ਤੋਂ ਪਹਿਲਾਂ ਲੋਕਾਂ ਨੂੰ ਲੈਟਰਿੰਗ ਵਾਲੇ ਹੱਥ ਧੋਣ ਵਾਲੇ ਪਾਣੀ ਨੂੰ ਘੱਟ ਕਰਵਾਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਇੱਕ ਜੱਟਾਂ ਦੇ ਮੁੰਡੇ ਨੂੰ ਇੱਕ ਡੇਢ ਦੋ ਮਿੰਟ ਵਾਸਤੇ ਸੁਣ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਜਿਹੜਾ ਟੈਂਕ ਲੱਗਿਆ ਹੁੰਦਾ ਵਾ, ਇੱਕ ਵਾਰ ਜਦੋਂ ਉਹਨੂੰ ਦੱਬ ਦਿੰਦੇ ਆ, ਉਹਦੀ ਘੋੜਾ ਜਿਹਾ ਥੱਲੇ ਨੂੰ ਕਰ ਦਿੰਦੇ ਆ, ਉਹ ਚਾਰ ਲੀਟਰ ਪਾਣੀ ਚੱਕ ਕੇ ਫਲੱਸ਼ ਦੇ ਵਿੱਚ ਮਾਰਦਾ, ਠੀਕ ਹੈ। ਹੁਣ ਡੇਢ ਸੌ ਕਰੋੜ ਆਬਾਦੀ ਦੇ ਵਿੱਚ ਦੱਸ ਦੋ ਕਿਹੜਾ ਬੰਦਾ ਚਿੱਤੜ ਨਹੀਂ ਧੋਂਦਾ ਹੈ? ਲੈਟਰਿੰਗ ਵਾਲੇ ਸਾਰੇ ਧੋਂਦੇ ਤਾਂ ਸਾਰਿਆਂ ਦੇ ਲੈਟਰਿੰਗ ਦੇ ਵਿੱਚੋਂ ਜਿਹੜੇ ਫਲੱਸ਼ ਕਰਨ ਵਾਲੇ ਬਾਕਸ ਉਹ ਲੱਗੇ ਹੋਏ, ਜਿਹਦੇ ਵਿੱਚ ਚਾਰ ਲੀਟਰ ਪਾਣੀ ਪਰ ਬੰਦਾ ਵੇਸਟ ਕਰਦਾ, ਠੀਕ ਹੈ। ਇਹ ਜਿਹੜਾ ਬਾਰਾਂ ਮਹੀਨੇ ਤੀਹ ਦਿਨ ਸਾਰਾ ਸਾਲ ਵੇਸਟ ਕਰਦੇ ਆ ਵਾਸ਼ਿੰਗ ਮਸ਼ੀਨ ਤੇ ਆਪਣੀ ਲੈਟਰਿਨਾਂ ਦੇ ਵਿੱਚ। ਹੁਣ ਦੱਸੋ ਵੀ ਤੁਸੀਂ ਇਕੱਲੇ ਜ਼ਿਮੀਂਦਾਰ ਨੂੰ ਜਾਂ ਇਕੱਲੇ ਜ਼ਿਮੀਂਦਾਰ ਦੀ ਫਸਲ ਨੂੰ ਹੀ ਕਾਹਤੇ ਟਾਰਗੇਟ ਕਰਦੇ? ਇਹਦੇ ਪਿੱਛੇ ਬਹੁਤ ਵੱਡੇ ਜਿਹੜੇ ਪ੍ਰੋਪੋਗੰਡੇ ਆ, ਉਹੀ ਗੱਲ ਆ ਜਾਂਦੀ ਵੀ ਜਿਹੜਾ ਖੇਤੀ ਆ, ਖੇਤੀ ਕਰਨ ਨਹੀਂ ਦੇਣਾ ਚਾਹੁੰਦੇ ਆਮ ਬੰਦੇ ਨੂੰ। ਖੇਤੀ ਨਾ ਕਰਨ ਦੇਣਾ ਇਹਦਾ ਰੀਜ਼ਨ ਹੈ ਇਕੱਲਾ ਪਾਣੀ ਰੀਜ਼ਨ ਨਹੀਂ ਹੈਗਾ। ਜਾਂ ਤਾਂ ਪੂਰੇ ਪੰਜਾਬ ਦੇ ਜਾਂ ਪੂਰੇ ਭਾਰਤ ਦੇ ਵਿੱਚ ਪਹਿਲਾਂ ਵਾਸ਼ਿੰਗ ਮਸ਼ੀਨਾਂ ਬੈਨ ਕਰੋ, ਠੀਕ ਹੈ, ਤੇ ਦੂਜੇ ਨੰਬਰ ਤੇ ਲੈਟਰਿਨਾਂ ਦੇ ਵਿੱਚ ਜਿਹੜੇ ਬਾਕਸ ਲੱਗੇ ਹੋਏ ਉਹ ਬੰਦ ਕਰੋ। ਨਾਰਮਲ ਪਾਣੀ ਬੰਦਾ ਡੋਲੇ ਜਾਂ ਵਿੱਚ ਕਦੇ ਏਦਾਂ ਹੋਇਆ ਵੀ ਹਾਂ ਵੀ ਫੈਮਿਲੀ ਵਿੱਚ ਜੇ ਸੱਤ ਮੈਂਬਰ ਹੈ ਤਾਂ ਸੱਤ ਮੈਂਬਰ ਲੈਟਰਿਨ ਕਰਨ ਤੋਂ ਬਾਅਦ ਬਸ ਇਕੱਲਾ ਪੰਜ ਲੀਟਰ ਪਾਣੀ ਡੋਲਦੇ ਹੋਣ, ਉਹ ਵੀ ਸਰ ਸਕਦਾ ਵੀ ਆਪਾਂ ਪੰਜ ਛੇ ਬੰਦੇ ਲੈਟਰਿਨ ਕਰਨ ਤੋਂ ਬਾਅਦ ਇੱਕ ਵਾਰ ਪਾਣੀ ਡੋਲ ਲਈਏ, ਪਰ ਹਰ ਬੰਦੇ ਨੇ ਜਿਹੜੀ ਫਲੱਸ਼ ਕਰਨੀ ਹੁੰਦੀ ਹੈ, ਉਹਦੇ ਵਿੱਚ ਇਕੱਲਾ ਜ਼ਿਮੀਂਦਾਰ ਨਹੀਂ, ਸਾਰੀ ਟੋਟਲ ਆਬਾਦੀ ਉਹ ਆ ਜਾਂਦੀ ਹੈ। ਤੇ ਉਹਦੇ ਅਗਲਾ ਨੰਬਰ ਆ ਜਾਂਦਾ ਸਭ ਤੋਂ ਵੱਧ ਜਿਹੜਾ ਪਾਣੀ ਵਰਤਦਾ ਜਦੋਂ ਸ਼ਰਾਬ ਬਣਾਉਣ ਦੀਆਂ ਫੈਕਟਰੀਆਂ ਦੇ ਵਿੱਚ, ਜਿਹੜੀ ਸਾਰਾ ਸਾਲ ਚੱਲਦੀ ਹੈ, ਸਾਰਾ ਸਾਲ ਚੱਲਦੀ ਸ਼ਰਾਬ ਬਣਾਉਣ ਦੀ ਫੈਕਟਰੀ, ਉਹਨਾਂ ਦੇ ਵਿੱਚ ਸਭ ਤੋਂ ਵੱਧ ਜਿਹੜਾ ਪਾਣੀ ਵਰਤਿਆ ਜਾਂਦਾ ਹੈ। ਉਹਦੇ ਤੋਂ ਬਾਅਦ ਕੱਪੜਾ ਬਣਾਉਣ ਦੇ ਵਿੱਚ, ਕੱਪੜਾ ਬਣਾਉਣ ਦੇ ਵਿੱਚ ਵੀ ਸਭ ਤੋਂ ਵੱਧ ਪਾਣੀ ਦੀ ਲਾਗਤ ਹੈ, ਜਿਹੜੀ ਸਾਰਾ ਸਾਲ ਫੈਕਟਰੀ ਚੱਲਦੀ। ਹੁਣ ਆਪਣੇ ਪੂਰੇ ਦੇਸ਼ ਦੇ ਵਿੱਚ ਦੇਖ ਲਓ ਵੀ ਕਿੰਨੀਆਂ ਕੁ ਫੈਕਟਰੀਆਂ ਜਿਹੜੀਆਂ ਕੱਪੜਾ ਬਣਾਉਂਦੀਆਂ, ਉਹਨਾਂ ਦੇ ਵਿੱਚ ਪੂਰਾ ਸਾਲ ਜਿਹੜੀ ਪਾਣੀ ਦੀ ਬਰਬਾਦੀ ਹੁੰਦੀ ਹੈ। ਇੱਧਰ ਕਿਸੇ ਦਾ ਧਿਆਨ ਨਹੀਂ ਹੈਗਾ, ਨਾ ਕਿਸੇ ਮੰਤਰੀ ਦਾ, ਨਾ ਕਿਸੇ ਸੰਤਰੀ ਦਾ। ਤੇ ਸਾਡੇ ਜਿਹੜੇ ਲੀਡਰ ਹੈ, ਕਿਸਾਨ ਲੀਡਰ, ਨਾ ਇਹ ਸਮਝਾ ਸਕਦੇ, ਨਾ ਬੋਲਦੇ ਆ।
ਦੋਸਤੋ, ਆਪਾਂ ਜੱਟਾਂ ਦੇ ਮੁੰਡੇ ਦੀ ਗੱਲ ਸੁਣੀ, ਜਿਸ ਵਿੱਚ ਉਹ ਕਹਿ ਰਿਹਾ ਹੈ ਕਿ ਸਰਕਾਰ ਜੱਟਾਂ ਦਾ ਝੋਨਾ ਬੈਨ ਕਰਨ ਤੋਂ ਪਹਿਲਾਂ ਲੋਕਾਂ ਦੀਆਂ ਲੈਟਰੀਨਾਂ ਵਿੱਚ ਪਾਣੀ ਵਾਲੀਆਂ ਟੈਂਕੀਆਂ ਉੱਪਰ ਪਾਬੰਦੀ ਲਾਵੇ, ਤਾਂ ਕਿ ਲੈਟਰਿੰਗ ਵਾਲੇ ਹੱਥ ਧੋਣ ਲੱਗੇ ਪਾਣੀ ਦੀ ਬਚਤ ਹੋ ਸਕੇ। ਫਿਰ ਉਹ ਕਹਿ ਰਿਹਾ ਹੈ ਕਿ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਉੱਪਰ ਵੀ ਪਾਬੰਦੀ ਹੋਣੀ ਚਾਹੀਦੀ ਹੈ, ਕਿਉਂਕਿ ਕੱਪੜੇ ਧੋਣ ਸਮੇਂ ਪਾਣੀ ਬਹੁਤ ਬਰਬਾਦ ਹੋ ਜਾਂਦਾ ਹੈ। ਫਿਰ ਉਸਨੇ ਕੱਪੜਾ ਬਣਾਉਣ ਵਾਲੀਆਂ ਫੈਕਟਰੀਆਂ ਦੀ ਵੀ ਗੱਲ ਕੀਤੀ ਕਿ ਕੱਪੜਾ ਬਣਾਉਣ ਵੇਲੇ ਬਹੁਤ ਜ਼ਿਆਦਾ ਪਾਣੀ ਚਾਹੀਦਾ ਹੈ, ਇਹ ਫੈਕਟਰੀਆਂ ਵੀ ਬੰਦ ਹੋਣੀਆਂ ਚਾਹੀਦੀਆਂ ਹਨ। ਉਸਨੇ ਸ਼ਰਾਬ ਦੀਆਂ ਫੈਕਟਰੀਆਂ ਨੂੰ ਵੀ ਬੰਦ ਕਰਨ ਦੀ ਗੱਲ ਕੀਤੀ ਹੈ, ਅਸਲ ਵਿੱਚ ਬਾਈ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਸਰਕਾਰ ਨੂੰ ਝੋਨੇ ਉੱਪਰ ਪਾਬੰਦੀ ਨਹੀਂ ਲਾਉਣੀ ਚਾਹੀਦੀ। ਉਸ ਦਾ ਕਹਿਣਾ ਹੈ ਕਿ ਝੋਨੇ ਦੀ ਫਸਲ ਉੱਪਰ ਜਿੰਨਾ ਪਾਣੀ ਪੰਜਾਬ ਵਿੱਚ ਖਰਚ ਹੁੰਦਾ ਹੈ, ਉਸ ਨਾਲੋਂ ਕਿਤੇ ਵੱਧ ਪਾਣੀ ਲੈਟਰਿੰਗ ਵਾਲੇ ਹੱਥ ਧੋਣ ਉੱਪਰ ਅਤੇ ਕੱਪੜਾ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨਾਲ ਪਾਣੀ ਵੱਧ ਬਰਬਾਦ ਹੁੰਦਾ ਹੈ। ਵੈਸੇ ਤਾਂ ਇਸ ਜੱਟ ਭਰਾ ਨੇ ਇੱਕ ਗੱਲ ਵਧੀਆ ਵੀ ਕੀਤੀ ਹੈ ਕਿ ਉਸਨੇ ਸ਼ਰਾਬ ਦੀਆਂ ਫੈਕਟਰੀਆਂ ਨੂੰ ਬੰਦ ਕਰਾਉਣ ਦੀ ਗੱਲ ਕਹੀ ਹੈ, ਪਰ ਇਸ ਨੂੰ ਇਹ ਨਹੀਂ ਯਾਦ ਕਿ ਸਭ ਤੋਂ ਵੱਧ ਸ਼ਰਾਬ ਜੱਟ ਭਰਾ ਹੀ ਪੀਂਦੇ ਹਨ। ਇਸ ਜੱਟ ਭਰਾ ਨੂੰ ਵੀ ਮੈਂ ਦੱਸ ਦੇਵਾਂ ਕਿ ਜਿੰਨਾ ਪਾਣੀ ਝੋਨੇ ਦੇ ਇੱਕ ਕਿੱਲੇ ਵਾਸਤੇ ਚਾਹੀਦਾ ਹੈ, ਉਸ ਪਾਣੀ ਨਾਲ ਲਗਭਗ ਅੱਧੇ ਪੰਜਾਬ ਦੇ ਲੋਕਾਂ ਦੇ ਲੈਟਰਿੰਗ ਵਾਲੇ ਹੱਥ ਧੋਤੇ ਜਾ ਸਕਦੇ ਹਨ ਤੇ ਅੱਧੇ ਪੰਜਾਬ ਦੇ ਕੱਪੜੇ ਧੋਤੇ ਜਾ ਸਕਦੇ ਹਨ। ਇਸ ਭਰਾ ਨੇ ਕੱਪੜਾ ਬਣਾਉਣ ਵਾਲੀਆਂ ਫੈਕਟਰੀਆਂ ਨੂੰ ਵੀ ਬੰਦ ਕਰਾਉਣ ਦੀ ਗੱਲ ਕੀਤੀ ਹੈ। ਮੈਂ ਇਸ ਭਰਾ ਨੂੰ ਸੁਝਾਅ ਦੇਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੇ ਘਰ ਤੋਂ ਇਹ ਕੰਮ ਸ਼ੁਰੂ ਕਰੋ ਕਿ ਆਪਣੀ ਲੈਟਰਿੰਗ ਵਿੱਚੋਂ ਪਾਣੀ ਵਾਲੀ ਟੈਂਕੀ ਨੂੰ ਪੁੱਟ ਦਿਓ ਅਤੇ ਲੈਟਰਿੰਗ ਵਾਲੇ ਹੱਥ ਘੱਟ ਤੋਂ ਘੱਟ ਪਾਣੀ ਨਾਲ ਸਾਫ਼ ਕਰਿਆ ਕਰੋ। ਦੂਸਰੀ ਗੱਲ, ਆਪਣੇ ਘਰ ਦੀਆਂ ਔਰਤਾਂ ਨੂੰ ਵੀ ਕਹੋ ਕਿ ਕੱਪੜੇ ਮਸ਼ੀਨਾਂ ਨਾਲ ਸਾਫ਼ ਕਰਨ ਦੀ ਬਜਾਏ ਕੱਪੜੇ ਹੱਥ ਨਾਲ ਸਾਫ਼ ਕਰਿਆ ਕਰੋ। ਸੱਚ ਮੈਨੂੰ ਯਾਦ ਆ ਗਿਆ ਕਿ ਤੁਸੀਂ ਕੱਪੜੇ ਬਣਾਉਣ ਵਾਲੀਆਂ ਫੈਕਟਰੀਆਂ ਨੂੰ ਵੀ ਬੰਦ ਕਰਾਉਣ ਦੀ ਗੱਲ ਆਖੀ ਹੈ। ਫਿਰ ਜਦ ਕੱਪੜਾ ਹੀ ਨਾ ਬਣਿਆ ਤਾਂ ਕੱਪੜੇ ਨੂੰ ਸਾਫ਼ ਕਰਨ ਦੀ ਤਾਂ ਫਿਰ ਗੱਲ ਹੀ ਮੁੱਕ ਜਾਵੇਗੀ। ਆਪਾਂ ਸਾਰਿਆਂ ਨੂੰ ਨੰਗ ਧੜੰਗੇ ਹੀ ਰਹਿਣਾ ਪਵੇਗਾ। ਜੱਟ ਭਰਾ ਜੀ, ਹੁਣ ਤੁਸੀਂ ਬਹੁਤ ਸਮਾਂ ਝੋਨਾ ਬੀਜ ਕੇ ਬੀਜ ਕੇ ਪੰਜ ਪੰਜ ਗੱਟੇ ਯੂਰੀਆ ਤੇ ਡੀ ਏ ਪੀ ਦੇ ਪਾ ਕੇ ਤੇ ਉੱਪਰੋਂ ਅੰਨ੍ਹੇਵਾਹ ਜ਼ਹਿਰੀਲੀਆਂ ਸਪਰੇਆਂ ਕਰਕੇ ਮਿੱਟੀ, ਪਾਣੀ ਅਤੇ ਹਵਾ ਨੂੰ ਦੂਸ਼ਿਤ ਕਰ ਦਿੱਤਾ ਹੈ। ਹੁਣ ਤੁਸੀਂ ਬਸ ਕਰੋ। ਤੁਸੀਂ ਨਾ ਕੋਈ ਜ਼ਮੀਨ ਉੱਪਰ ਕੋਈ ਦਰਖਤ ਛੱਡਿਆ ਹੈ। ਹੁਣ ਕਣਕ ਝੋਨਾ ਜ਼ਿਆਦਾ ਸਮਾਂ ਸਰਕਾਰਾਂ ਨੇ ਨਹੀਂ ਖਰੀਦਣਾ। ਹੁਣ ਬਾਜ਼ਾਰ ਵਿੱਚ ਉਸ ਆਦਮੀ ਦਾ ਹੀ ਮਾਲ ਵਿਕੇਗਾ ਜਿਸ ਦੀ ਬਾਜ਼ਾਰ ਵਿੱਚ ਡਿਮਾਂਡ ਹੋਵੇਗੀ ਅਤੇ ਜਿਸ ਦੀ ਕੁਆਲਿਟੀ ਅੱਛੀ ਹੋਵੇਗੀ। ਹੁਣ ਸਾਨੂੰ ਜੋਸ਼ ਤੋਂ ਨਹੀਂ, ਹੋਸ਼ ਤੋਂ ਕੰਮ ਲੈਣਾ ਪਵੇਗਾ।
ਹੁਣ ਤੁਸੀਂ ਐਵੇਂ ਝੋਨੇ ਦੀ ਫਸਲ ਮਗਰ ਪੈ ਕੇ ਲੋਕਾਂ ਨੂੰ ਲੈਟਰਿੰਗ ਵਾਲੇ ਹੱਥ ਸਾਫ਼ ਕਰਨ ਤੋਂ ਨਾ ਰੋਕੋ। ਇਹ ਤੁਹਾਡਾ ਤਰਕ ਕੋਈ ਬਹੁਤਾ ਵਧੀਆ ਨਹੀਂ ਹੈ। ਸੋ ਉਮੀਦ ਹੈ ਕਿ ਤੁਸੀਂ ਮੇਰੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ। ਜੇਕਰ ਆਪ ਜੀ ਨੂੰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਸਤਿ ਸ੍ਰੀ ਅਕਾਲ।